ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਇਸ ਤਰੀਕੇ ਨਾਲ ਜੇ ਤੁਸੀਂ ਕਿਧਰੇ ਜਾਪ ਕਰੋ ਤੇ ਗੱਲ ਕਿਤਨੀ ਦੇਰ ਦੇ ਵਿੱਚ ਬਣੇਗੀ। ਹੁਣ ਸਾਧੂ ਸੰਤ ਤੇ ਇਹੀ ਦੱਸਦੇ ਨੇ ਮਹਾਂਪੁਰਖ ਬਈ ਜਨਮਾਂ ਜਨਮਾਂਤਰਾਂ ਦੀ ਖੇਡ ਹੈ, ਬੜੀ ਲੰਬੀ ਚੌੜੀ, ਜਪਦੇ ਰਹੋ, ਜਪਦੇ ਰਹੋ, ਜਪਦੇ ਰਹੋ। ਪਰ ਬਾਬਾ ਫਰੀਦ ਮੈਂ ਸਮਝਦੇ ਹਾਂ ਆਸ਼ਾਵਾਦੀ ਹੈ, ਨਿਰਾਸ਼ਾਵਾਦੀ ਨਹੀਂ। ਇਹ ਤੇ ਹੁਣ ਨਿਰਾਸ਼ ਹੀ ਕਰਨਾ ਹੈ ਨਾ ਬੰਦੇ ਨੂੰ ਵੀ ਲੈ ਅਗਲੇ ਜਨਮ ਦੇ ਵਿੱਚ ਗੱਲ ਬਣ ਜਾਏ, ਸ਼ਾਇਦ ਅਗਲੇ ਜਨਮ ਜਪਦਾ ਰਹੇ। ਅਗਰ ਤੁਹਾਨੂੰ ਕੋਈ ਇਹੋ ਜਿਹਿਆਂ ਦਾ ਉਪਦੇਸ਼ ਕਰੇ, ਖਿਮਾ ਕਰਨੀ, ਮੰਨਣਾ ਹੀ ਨਾ। ਜੇ ਅਗਲੇ ਜਨਮ ਵਿੱਚ ਬਣਨੀ ਹੈ ਗੱਲ ਤੇ ਹੁਣ ਜਪਣ ਦੀ ਲੋੜ ਹੀ ਕੀ? ਇਹ ਜਨਮ ਰੋਂਦਿਆਂ ਪਿੱਟਦਿਆਂ ਬਤੀਤ ਕਰ ਦਈਏ ਤੇ ਰਸ ਅਗਲੇ ਜਨਮ ਦੇ ਵਿੱਚ ਮਿਲੇ, ਮੁਕਤੀ ਅਗਲੇ ਜਨਮ ਦੇ ਵਿੱਚ ਮਿਲੇ। ਭਗਤ ਨਾਮਦੇਵ ਵੀ ਨਹੀਂ ਮੰਨਦੇ। ਮੂਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਮਰ ਕੇ ਜੇ ਤੂੰ ਮੁਕਤੀ ਦੇ ਦੇਵੇਂ, ਉਹਨੂੰ ਕਿਸ ਨੇ ਵੇਖਿਆ? ਜੀਵਦਿਆਂ ਮੁਕਤ ਕਰ ਤੂੰ, ਹੁਣ ਹੀ ਕਰ ਸਨ। ਬੈਣੀ ਕਹੇ ਸੁਨੋ ਰੇ ਸੰਤੋ ਮਰਨ ਮੁਕਤ ਕਿਨ ਪਾਈ। ਮਰ ਕੇ ਮੁਕਤੀ ਕਿਸ ਨੂੰ ਮਿਲੀ ਹੈ? ਕਿਸੇ ਨੂੰ ਵੀ ਨਹੀਂ ਮਿਲੀ, ਜਿਸ ਨੂੰ ਜੀਵਦਿਆਂ ਜੀ ਨਾ ਮਿਲੇ। ਮਰ ਕੇ ਕਿਸ ਨੂੰ ਮਿਲਦੀ? ਤੋ ਇਸ ਤਰ੍ਹਾਂ ਦੀਆਂ ਕੋਈ ਤਿਫਲ ਤਸੱਲੀਆਂ ਤੁਹਾਨੂੰ ਦੇਵੇ ਵੀ ਜਪਦੇ ਰਹੋ, ਜਪਦੇ ਰਹੋ, ਅਗਲੇ ਜਨਮ ਦੇ ਵਿੱਚ ਗੱਲ ਬਣ ਜਾਏਗੀ, ਤੇ ਇਹਦਾ ਤੇ ਇਤਨਾ ਮਤਲਬ ਇਹ ਵੀ ਹੋ ਗਿਆ ਕਿ ਮਰ ਕੇ ਫਿਰ ਜਮਾਂਗੇ, ਤਾਂ ਸਜ਼ਾ ਤੇ ਹੋ ਗਈ। ਕਿਉਂਕਿ ਜਮਾਂ ਦੀ ਮਾਰ ਦਾ ਮਤਲਬ ਹੈ ਜਨਮਾਂ ਦੀ ਮਾਰ, ਫਿਰ ਜਨਮ ਹੋਵੇਗਾ ਤੇ ਫਿਰ ਜਨਮ ਹੋਵੇਗਾ ਤੇ ਫਿਰ ਮਰਨ ਵੀ ਹੋਵੇਗਾ, ਤੇ ਜੇ ਜਨਮ ਤੇ ਮਰਨ ਹੋਵੇਗਾ ਤੇ ਤਰ੍ਹਾਂ ਤਰ੍ਹਾਂ ਦੇ ਦੁੱਖ ਵੀ ਆਉਣਗੇ, ਉਹ ਤੇ ਸਾਰੇ ਨਾਲ ਚੱਲਦੇ। ਫਿਰ ਫਰਕ ਕੀ ਹੋਇਆ ਜਾਪ ਦਾ? ਫਿਰ ਗੱਲ ਤੇ ਕੁਝ ਵੀ ਨਾ ਬਣੇ। ਹੁਣ ਬੰਦਾ ਭੁੱਖਾ ਹੋਵੇ ਬਹੁਤ ਤੇ ਉਹਦੇ ਅੱਗੋਂ ਰੱਖ ਦਈਏ ਰੋਟੀ ਦਾ ਥਾਲ ਤੇ ਉਹਨੂੰ ਆਖੀਏ ਤੂੰ ਛਕ ਲੈ, ਪਰ ਭੁੱਖ ਮਿਟੇਗੀ ਇੱਕ ਮਹੀਨੇ ਬਾਅਦ। ਤੇ ਜੇ ਇੱਕ ਮਹੀਨੇ ਬਾਅਦ ਹੀ ਭੁੱਖ ਮਿਟਣੀ ਹੈ ਤੇ ਹੁਣ ਖਾਣ ਦਾ ਮਤਲਬ ਹੀ ਕੀ ਹੈ? ਬੰਦੇ ਨੂੰ ਲੱਗੀ ਹੋਵੇ ਬਹੁਤੀ ਪਿਆਸ ਤੇ ਉਹਦੇ ਅੱਗੋਂ ਰੱਖ ਦਈਏ ਪਾਣੀ ਦਾ ਗਿਲਾਸ ਤੇ ਆਖ ਦਈਏ ਪੀ ਲੈ, ਲੇਕਿਨ ਪਿਆਸ ਤੇਰੀ ਬੁਝੇਗੀ ਇੱਕ ਮਹੀਨੇ ਬਾਅਦ। ਤੇ ਜੇ ਇੱਕ ਮਹੀਨੇ ਬਾਅਦ ਹੀ ਪਿਆਸ ਬੁਝਣੀ ਹੈ ਤੇ ਪਾਣੀ ਪੀਣ ਦਾ ਮਤਲਬ ਹੀ ਕੀ ਹੈ? ਮਨੁੱਖ ਇੱਕ ਮਹੀਨਾ ਇੰਤਜ਼ਾਰ ਨਹੀਂ ਕਰ ਸਕਦਾ, ਪਿਆਸ ਤੇ ਹੁਣ ਲੱਗੀ ਹੈ। ਤੇ ਪਾਣੀ ਉਹ ਜਿਹੜਾ ਇੱਕ ਮਹੀਨੇ ਬਾਅਦ ਪਿਆਸ ਬੁਝਾਵੇ ਤੇ ਹੁਣ ਪੀਣ ਦਾ ਮਤਲਬ ਕੀ ਹੈ? ਬਈ ਨਾਮ ਅੱਜ ਜਪੀਏ ਤੇ ਰਸ ਮਿਲੇ ਕਿਸੇ ਅਗਲੇ ਜਨਮ ਦੇ ਵਿੱਚ, ਮੁਕਤੀ ਮਿਲੇ ਕਿਸੇ ਅਗਲੇ ਜਨਮ ਦੇ ਵਿੱਚ। ਇਹ ਜੀਵਨ ਰੋਂਦਿਆਂ ਹੀ ਪਿੱਟਦਿਆਂ ਲੰਘ ਜਾਏ, ਖਿਮਾ ਕਰਨੀ ਬੜੀ ਨਿਰਾਸ਼ਾਵਾਦੀ ਹੈ। ਔਰ ਇਹੋ ਜਿਹੀਆਂ ਦੀਆਂ ਗੱਲਾਂ ਨੇ ਮੈਂ ਸਮਝਦਾ ਲੋਕਾਂ ਨੂੰ ਧਰਮ ਤੋਂ ਦੂਰ ਕੀਤਾ ਵੀ ਇਸ ਜਨਮ ਵਿੱਚ ਤੇ ਗੱਲ ਬਣਨੀ ਨਹੀਂ, ਚਲੋ ਛੱਡੋ।
ਬਾਬਰ ਜੈਸਾ ਬਾਦਸ਼ਾਹ ਜਦ ਹਿੰਦੁਸਤਾਨ ਦੇ ਤਖਤ ਤੇ ਬੈਠਾ ਹੈ, ਇਹਨੇ ਅਨਰਥ ਬੜੇ ਕੀਤੇ। ਤੇ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ, ਬਾਬਰ ਤੂੰ ਬਾਬਰ ਨਹੀਂ ਜਾਬਰ ਹੈ, ਹਕੀਕਤ ਤੋਂ ਰੋਸ਼ਨਾਸ ਕਰਾਇਆ। ਤੇ ਪਤਾ ਹੈ ਇਹ ਬਾਦਸ਼ਾਹ ਕੀ ਕਹਿੰਦਾ? ਇਸ ਦਾ ਇੱਕ ਸ਼ੇਰ ਹਿੰਦੁਸਤਾਨ ਵਿੱਚ ਬੜਾ ਮਸ਼ਹੂਰ ਹੈ, ਰੋਜ਼ ਨੋ ਬਹਾਰੋ ਮੈਂ ਵਾ ਦਿਲ ਰੁਬਾ ਖੁਸ਼ ਅਸਤ, ਬਾਬਰ ਬਾ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਖਾ ਲੈ, ਪੀ ਲੈ, ਦੁਨੀਆ ਭਰ ਦੀ ਅਯਾਸ਼ੀ ਕਰ ਲੈ, ਮੁੜ ਕੇ ਇਸ ਦੁਨੀਆ 'ਚ ਕਿਸ ਨੇ ਆਉਣਾ? ਇਹ ਬਾਬਰ ਦਾ ਨਜ਼ਰੀਆ ਹੈ, ਇਹ ਉਸ ਬਾਦਸ਼ਾਹ ਦਾ ਨਜ਼ਰੀਆ ਹੈ ਜੋ ਹਿੰਦੁਸਤਾਨ ਦੇ ਤਖਤ ਤੇ ਬੈਠਾ ਸੀ। ਇਹ ਉਸ ਬਾਦਸ਼ਾਹ ਦੇ ਇਸ਼ਾਰੇ ਨੇ ਜੋ ਹੁਮਾਯੂੰ ਦਾ ਪਿਓ ਸੀ। ਇਹ ਉਸ ਬਾਦਸ਼ਾਹ ਦੀ ਗੱਲ ਹੈ ਜਿਹਦੇ ਜ਼ਰੀਏ ਮੁਗਲ ਸਲਤਨਤ ਪੀੜ੍ਹੀ ਦਰ ਪੀੜ੍ਹੀ ਚਲੀ, ਲੰਬੀ ਪੀੜ੍ਹੀ ਦਰ ਪੀੜ੍ਹੀ ਚਲੀ। ਬੁਨਿਆਦ ਬਾਬਰ ਨੇ ਰੱਖੀ। ਤੇ ਬਾਬਰ ਦੇ ਖਿਆਲ ਕੀ ਨੇ? ਬਾਬਰ ਬਾ ਐਸ਼ ਕੋਸ਼ ਕਿ ਆਲਮ ਦੁਬਾਰਾ ਨੇ, ਰੱਜ ਕੇ ਐਸ਼ ਕਰ ਲੈ, ਮੁੜ ਕੇ ਇਸ ਦੁਨੀਆ 'ਚ ਨਹੀਂ ਆਣਾ। ਔਰ ਬਾਬਰ ਦੇ ਇਹਨਾਂ ਹੀ ਖਿਆਲਾਂ ਤੋਂ ਪ੍ਰੇਰਿਤ ਹੋ ਕੇ ਪੰਜਾਬ ਦੇ ਵਿੱਚ ਇੱਕ ਗੱਲ ਚੱਲ ਪਈ ਸੀ, ਇਹ ਜਗ ਮਿੱਠਾ ਅਗਲਾ ਕਿਨ ਡਿੱਠਾ, ਛੱਡੋ। ਇਸ ਤਰ੍ਹਾਂ ਦੀ ਗੱਲ ਬਣ ਗਈ ਸੀ, ਇਸ ਤਰ੍ਹਾਂ ਦੀ ਵਿਚਾਰਧਾਰਾ ਮਨੁੱਖ ਦੀ ਜੋ ਹੈ ਬਣ ਗਈ ਸੀ, ਜੀਵਨ ਦਾ ਢੰਗ ਐਸਾ ਜੋ ਹੈ ਬਣ ਗਿਆ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੁਪਨਾ ਤੋੜਿਆ, ਬਾਬਰ ਜਿਸ ਢੰਗ ਨਾਲ ਤੂੰ ਸਮਝੀ ਬੈਠਾ ਹੈ ਇਹ ਗੱਲ ਇਹ ਨਹੀਂ। ਜੇ ਐਸ਼ ਕਰਨ ਵਾਸਤੇ ਸਿਰਫ ਇਹ ਹੀ ਜੀਵਨ ਹੈ ਤੇ ਅਗਲੇ ਤੇ ਤੂੰ ਭਰੋਸਾ ਨਹੀਂ ਰੱਖਦਾ, ਤੇ ਖੁਦਾ ਦੀ ਬੰਦਗੀ ਦਾ ਜਿਹੜਾ ਰਸ ਹੈ ਉਹ ਵੀ ਇਸੇ ਜੀਵਨ ਵਿੱਚ ਮਿਲ ਸਕਦਾ। ਅਗਲੇ ਮਰ ਕੇ ਜੰਨਤ ਮਿਲਣੀ ਹੈ, ਹੂਰਾਂ ਮਿਲਣੀਆਂ ਨੇ, ਤੇ ਉੱਥੇ ਕੌਸਰ ਦੇ ਚਸ਼ਮੇ ਪਏ ਚੱਲਦੇ ਨੇ, ਸ਼ਰਾਬ ਦੇ ਚਸ਼ਮੇ ਪਏ ਚੱਲਦੇ ਨੇ। ਇਸ ਚੱਕਰਾਂ ਦੇ ਚ ਨਾ ਪਏ, ਇਸ ਝੂਠੀ ਲਾਲਚ ਦੇ ਵਿੱਚ ਨਾ ਪਏ। ਤੂੰ ਹੁਣ ਬੰਦਗੀ ਕਰ ਤੇ ਤੈਨੂੰ ਰਸ ਮਿਲੇਗਾ, ਆਨੰਦ ਮਿਲੇਗਾ। ਇੱਕ ਪਰਮ ਪੁਰਖ ਪ੍ਰੇਰੇ ਤਾਂ ਫਿਰ ਮਨੁੱਖ ਪ੍ਰੇਰਿਆ ਵੀ ਜਾਂਦਾ। ਕੌੜੇ ਰਾਖਸ਼ ਨੂੰ ਦੋ ਲਫ਼ਜ਼ ਕਹੇ ਨੇ ਤਾਂ ਦੇਵਤਾ ਬਣ ਗਏ। ਸੱਜਣ ਠੱਗ ਨੂੰ ਮੇਰੇ ਪਾਤਸ਼ਾਹ ਨੇ ਇੱਕੋ ਹੀ ਸ਼ਬਦ ਸੁਣਾਇਆ, ਠੱਗੀ ਉਸ ਦੇ ਅੰਦਰੋਂ ਸਾਰੀ ਚਲੀ ਗਈ। ਕੋਈ ਜੁੜਿਆ ਹੋਇਆ ਗੱਲ ਆਖੇ ਤੇ ਗੱਲ ਬਣ ਜਾਂਦੀ ਹੁੰਦੀ, ਇਤਨੀ ਮੈਂ ਅਰਜ਼ ਕਰਦੇ ਹਾਂ। ਵਰਨਾ ਉਸ ਸੱਜਣ ਠੱਗ ਨੂੰ ਕਈ ਸਾਧੂ ਸੰਤਾਂ ਨੇ ਸਮਝਾਇਆ ਹੋਣਾ, ਗੱਲ ਨਹੀਂ ਬਣੀ ਸੀ। ਫਿਰ ਖਿਆਲ ਆਇਆ ਵੀ ਜੀਵਨ ਵਿਅਰਥ ਜਾ ਰਿਹਾ, ਜ਼ਿੰਦਗੀ ਵਿਅਰਥ ਜਾ ਰਹੀ ਹੈ। ਤਾਂ ਮੈਂ ਅਰਜ਼ ਕਰ ਰਿਹਾ ਸੀ, ਨਾਮ ਦੇ ਰਸ ਬਾਰੇ ਤੁਹਾਨੂੰ ਕੋਈ ਇਹ ਆਖੇ ਅਗਲੇ ਜਨਮ ਦੇ ਚ, ਤੋ ਖਿਮਾ ਕਰਨੀ, ਇੱਥੋਂ ਇੱਕ ਵਿਚਾਰਾਂ ਬਣ ਜਾਣਗੇ, ਛੱਡੋ ਅਗਲਾ ਜਨਮ, ਫਿਰ ਇਸੇ ਜਨਮ ਵਿੱਚ ਜਿਹੜਾ ਆਨੰਦ ਲੈਣਾ ਲੈ ਲਓ। ਕੌਣ ਅਗਲੇ ਜਨਮ? ਬਾਝ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣਿਆਂ ਮਨੋ ਮਚਿੰਦੜੀਆਂ।
ਇਹ ਮਨ ਨੂੰ ਮਛਰਾਣ ਵਾਲੀਆਂ ਜਿਹੜੀਆਂ ਕੂੰਜਾਂ ਨੇ, ਇਹ ਮਨ ਨੂੰ ਬੇਚੈਨ ਕਰਨ ਵਾਲੀਆਂ ਜਿਹੜੀਆਂ ਵਾਸ਼ਨਾ ਨੇ, ਇਹ ਮਨ ਨੂੰ ਦੁਖਿਤ ਕਰਨ ਵਾਲੀ ਜਿਹੜੀਆਂ ਇੱਛਾਵਾਂ ਨੇ, ਜੇ ਤੂੰ ਕਿਧਰੇ ਇਹਨਾਂ ਨੂੰ ਅੱਜ ਰੋਕ ਲਵੇਂ ਤੇ ਖੁਦਾ ਦਾ ਦਰਬਾਰ ਤੇ ਅੱਜ ਤੈਨੂੰ ਦਿਸ ਪਏਗਾ। ਅੱਜ ਹੋਣਾ ਹੀ ਹੈ, ਕੱਲ ਤੇ ਗੱਲ ਹੀ ਛੱਡ, ਪਰਸੋਂ ਤੇ ਗੱਲ ਹੀ ਛੱਡ, ਅਗਲੇ ਜਨਮ ਦੇ ਚ ਰੱਬ ਮਿਲੇਗਾ, ਅਗਲੇ ਜਨਮ ਦੇ ਚ ਜੰਨਤ ਮਿਲੇਗੀ, ਅਗਲੇ ਜਨਮ ਦੇ ਚ ਖੁਦਾ ਮਿਲੇਗਾ। ਪਰ ਇਹ ਮੁਸਲਮ ਫਕੀਰ ਕਹਿੰਦਾ ਨਹੀਂ, ਛੱਡ ਅਗਲੇ ਜਨਮ ਦੀ ਗੱਲ, ਅਗਲੇ ਜਨਮ ਦੇ ਜੰਨਤ ਮਿਲੇਗੀ, ਮਰ ਕੇ ਜੰਨਤ ਮਿਲੇਗੀ, ਨਹੀਂ, ਅੱਜ ਅੱਜ ਜੰਨਤ ਮਿਲ ਸਕਦੀ, ਅੱਜ ਖੁਦਾ ਦਾ ਦੀਦਾਰ ਹੋ ਸਕਦਾ ਹੈ, ਅੱਜ ਗੱਲ ਬਣ ਸਕਦੀ ਹੈ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਮੈਂ ਸਮਝਦਾ ਬਹੁਤ ਵੱਡਾ ਇਹ ਆਸਾਵਾਦੀ ਬਚਨ ਹੈ ਬਾਬੇ ਫਰੀਦ ਦਾ। ਨਹੀਂ ਤੇ ਮਨੁੱਖ ਨਿਰਾਸ਼ ਹੋ ਜਾਂਦਾ ਹੈ ਜਦ ਧਾਰਮਿਕ ਸਟੇਜਾਂ ਤੇ ਕਿਹਾ ਜਾਂਦਾ ਅਗਲੇ ਜਨਮ ਵਿੱਚ ਗੱਲ ਬਣੇਗੀ ਜੀ, ਜਪਦੇ ਰਹੋ ਜਪਦੇ ਰਹੋ ਅਗਲੇ ਜਨਮ ਵਿੱਚ ਗੱਲ ਬਣੇਗੀ। ਜਦ ਕਦੀ ਮੈਂ ਇਸ ਤਰ੍ਹਾਂ ਧਾਰਮਿਕ ਸਟੇਜ ਤੋਂ ਸੁਣਦਾ ਤਾਂ ਮੇਰਾ ਮਨ ਵੀ ਬੜਾ ਔਖਾ ਹੋ ਜਾਂਦਾ ਵੀ ਤੇ ਬੰਦਿਆਂ ਨੂੰ ਨਿਰਾਸ਼ ਕਰਨਾ, ਇਹ ਜਨਮ ਰੋਂਦਿਆਂ ਪਿੱਟਦਿਆਂ ਲੰਘਾ ਛੱਡੀਏ ਤੇ ਅਗਲੇ ਜਨਮ ਵਿੱਚ ਗੱਲ ਬਣੇਗੀ, ਇਹ ਜਨਮ ਬਿਮਾਰੀਆਂ ਸੰਤਾਪ ਤੇ ਦੁੱਖਾਂ ਦੇ ਵਿੱਚ ਲੰਘਾ ਛੱਡੀਏ ਤੇ ਅਗਲੇ ਜਨਮ ਦੇ ਵਿੱਚ ਗੱਲ ਬਣੇਗੀ, ਤੇ ਹੱਦ ਹੋ ਗਈ। ਫਿਰ ਪਤਾ ਹੈ ਤਸੱਲੀ ਕੀ ਦਿੰਦੇ ਨੇ ਬਈ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਗੁਸਤਾਖੀ ਮਾਫ, ਮੈਂ ਤੇ ਇਹਦਾ ਜਵਾਬ ਦਿੰਦਾ ਹੁੰਦਾ, ਦੇਰ ਹੀ ਅੰਧੇਰ ਹੈ, ਹੋਰ ਕਿਹੜਾ ਅੰਧੇਰ ਹੋਣਾ, ਦੇਰ ਹੀ ਅੰਧੇਰ ਹੈ। ਕਹਿੰਦੇ ਨਾ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ, ਪਰ ਮੈਂ ਇਤਨੀ ਅਰਜ਼ ਕਰਦਿਆਂ ਦੇਰ ਹੀ ਅੰਧੇਰ ਹੈ, ਤੇ ਜੇ ਦੇਰ ਹੈ ਤਾਂ ਫਿਰ ਅੰਧੇਰ ਹੈ। ਰੱਬ ਦੇ ਘਰ ਦੇਰ ਵੀ ਨਹੀਂ, ਇਹ ਵੀ ਮੈਂ ਅਰਜ਼ ਕਰਦਿਆਂ, ਇਹ ਲਫ਼ਜ਼ ਵਰਤਣਾ ਹੀ ਨਹੀਂ ਚਾਹੀਦਾ। ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ, ਤੇ ਦੇਰ ਹੀ ਤੇ ਅੰਧੇਰ ਹੁੰਦੀ, ਹੋਰ ਕੀ ਹੈ। ਪਾਣੀ ਹੁਣ ਪੀਏ ਤੇ ਰੱਬ ਇਹ ਆਖੇ ਮਹੀਨੇ ਬਾਅਦ ਪਿਆਸ ਬੁਝੇਗੀ ਤੇ ਅੰਧੇਰ ਹੈ, ਨਿਰਾ ਹੀ ਅੰਧੇਰ ਹੈ। ਰੋਟੀ ਹੁਣ ਖਾਈਏ ਤੇ ਭੁੱਖ ਮਹੀਨੇ ਬਾਅਦ ਮਿਟੇ, ਇਹ ਤੇ ਅੰਧੇਰ ਹੈ, ਨਿਰਾ ਹੀ ਅੰਧੇਰ ਹੈ। ਦੇਰ ਕਾਹਦੀ, ਨਿਰਾ ਹੀ ਅੰਧੇਰ ਹੈ। ਨਾਮ ਅੱਜ ਜਪੀਏ ਤੇ ਰਸ ਜਾਂ ਮੁਕਤੀ ਅਗਲੇ ਜਨਮ ਵਿੱਚ ਮਿਲੇ ਤੇ ਇਹ ਜਨਮ ਰੋਂਦਿਆਂ ਪਿੱਟਦਿਆਂ ਲੰਘ ਜਾਏ, ਇਹ ਤੇ ਨਿਰੀ ਅੰਧੇਰ ਹੈ, ਇਹ ਦੇਰ ਹੀ ਅੰਧੇਰ ਹੈ। ਔਰ ਖਿਮਾ ਕਰਨੀ, ਸ਼੍ਰੀ ਸਦਨੇ ਨੇ ਸਿੱਧਾ ਹੀ ਕਹਿ ਦਿੱਤਾ। ਸਦਨਾ ਕਹਿ ਰਹੇ ਨੇ, ਹੇ ਪ੍ਰਮਾਤਮਾ ਗੱਲ ਸੁਣ, ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੇ, ਸਿੰਘ ਸਰਨ ਕਤ ਜਾਈਏ ਜੋ ਜੰਪੁਗ ਗਰਾਸੇ। ਮੈਂ ਸ਼ੇਰ ਦੀ ਸ਼ਰਨ ਦੇ ਚਲਾ ਜਾਵਾਂ ਤੇ ਉਹਨੂੰ ਆਖਾਂ ਮੇਰੀ ਹਿਫਾਜ਼ਤ ਕਰ, ਤੇ ਸ਼ੇਰ ਦੇ ਹੁੰਦਿਆਂ ਹੋਇਆਂ ਮੈਨੂੰ ਗਿੱਦੜ ਖਾ ਜਾਏ, ਤੇ ਮੈਨੂੰ ਸ਼ੇਰ ਦੇ ਕੋਲ ਜਾਣ ਦੀ ਲੋੜ ਕੀ ਹੈ? ਮੈਂ ਕਿਉਂ ਜਾਵਾਂ ਸ਼ੇਰ ਦੇ ਕੋਲ?
ਫਿਰ ਇੱਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੇ, ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮ ਨਾ ਆਵੇ। ਇੱਕ ਬੂੰਦ ਦਾ ਪਿਆਸਾ ਤੜਪ ਤੜਪ ਕੇ ਮੈਂ ਮਰ ਜਾਵਾਂ, ਤੇ ਜਦ ਮੈਂ ਮਰ ਜਾਵਾਂ ਤੇ ਤੂੰ ਦਰਿਆਵਾਂ ਦੇ ਦਰਿਆ ਉਡੇਲ ਕੇ ਦੇ ਦੇਵੇਂ, ਮੈਂ ਕੀ ਕਰਨੇ ਨੇ? ਉਹ ਮੇਰੇ ਕਿਹੜੇ ਕੰਮ ਦੇ? ਸਾਰੀ ਜ਼ਿੰਦਗੀ ਮੈਂ ਇੱਕ ਬੂੰਦ ਵਾਸਤੇ ਤੜਪਦਾ ਰਹਿ ਜਾਵਾਂ, ਤੇ ਜਦ ਮੇਰਾ ਅੰਤ ਹੋ ਜਾਵੇ ਤੇ ਤੂੰ ਦਰਿਆ ਭੇਜ ਦੇਵੇਂ ਮੇਰੇ ਘਰ ਦੇ ਚ, ਜਾ ਭਾਈ ਸਦਨੇ ਦੇ ਘਰ ਦੇ ਚ ਜਾ, ਉਹਦੇ ਕੋਲੋਂ ਲੰਘ, ਉਸ ਦਰਿਆ ਨੂੰ ਮੈਂ ਕੀ ਕਰਾਂ? ਪ੍ਰਾਨ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਉ, ਬੂੜ ਮੂਏ ਨੌਕਾ ਮਿਲੇ ਕਹੋ ਕਾਏ ਚੜਾਉ। ਮੈਂ ਭਵ ਸਾਗਰ ਦੇ ਚ, ਦਰਿਆ ਦੇ ਚ ਹੱਥ ਮਾਰਦਾ ਮਾਰਦਾ ਡੁੱਬਣ ਲੱਗਾ ਤੇ ਫਰਿਆਦ ਕਰਾਂ, ਤੇ ਜਦ ਮੈਂ ਡੁੱਬ ਜਾਵਾਂ, ਮਰ ਜਾਵਾਂ, ਤੇ ਫਿਰ ਤੂੰ ਬੇੜੀ ਭੇਜੈਂ, ਕਿਹੜੇ ਕੰਮ ਦੀ? ਮੈਂ ਕੀ ਕਰਨੀ ਉਸ ਬੇੜੀ ਨੂੰ, ਮੈਂ ਕੀ ਕਰਾਂ? ਤੂੰ ਬੇੜੀ ਮੈਨੂੰ ਉਦੋਂ ਭੇਜ ਜਦ ਮੈਂ ਪਾਰ ਹੋਣਾ, ਤੂੰ ਪਾਣੀ ਮੈਨੂੰ ਉਦੋਂ ਦੇ ਜਦ ਮੈਨੂੰ ਪਿਆਸ ਲੱਗੀ ਹੈ, ਤੂੰ ਰਕਸ਼ਾ ਮੇਰੀ ਉਦੋਂ ਕਰ ਜਦ ਮੈਂ ਤੇਰੀ ਸ਼ਰਨ ਦੇ ਚ ਗਿਆ। ਇਹ ਕੀ ਕਿ ਮੈਂ ਸ਼ੇਰ ਦੀ ਸ਼ਰਨ ਦੇ ਚ ਜਾਵਾਂ ਤੇ ਗਿੱਦੜ ਮੈਨੂੰ ਖਾ ਜਾਣ। ਤੇ ਪਤਾ ਇੱਥੇ ਕੀ ਕਹਿ ਰਹੇ ਨੇ ਸਦਨਾ? ਇਹ ਜਿਹੜੇ ਦੁੱਖ ਹੁੰਦੇ ਨੇ ਨਾ, ਤੇ ਸਾਧੂ ਸੰਤ ਕਹਿ ਦਿੰਦੇ ਨੇ ਵੀ ਜੇ ਕਰਮਾਂ ਦਾ ਫਲ ਹੈ ਜੀ, ਕਰਮਾਂ ਦਾ। ਹੁਣ ਸਦਨਾ ਨਹੀਂ ਮੰਨਦਾ, ਔਰ ਬੜੇ ਕ੍ਰਾਂਤੀਕਾਰੀ ਬਚਨ ਨੇ ਇਸ ਦੇ, ਭਗਤਾਂ ਦੀਆਂ ਗੱਲਾਂ ਬੜੀਆਂ ਨਿਰਾਲੀਆਂ ਹੁੰਦੀਆਂ। ਉਹ ਕਹਿੰਦੇ ਨੇ, ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੇ। ਇਹ ਰੱਬ, ਇਹ ਧਾਰਮਿਕ ਬੰਦੇ ਕਹਿੰਦੇ ਨੇ ਵੀ ਤੇਰੇ ਕਰਮਾਂ ਦਾ ਫਲ ਹੈ, ਤੇ ਤੇਰਾ ਨਾਮ ਜਪਦਿਆਂ, ਤੇਰੀ ਬੰਦਗੀ ਕਰਦਿਆਂ ਜੇ ਮੇਰੇ ਕਰਮ ਨਹੀਂ ਮਿਟ ਸਕਦੇ ਤੇ ਤੇਰੀ ਬੰਦਗੀ ਕਰਨ ਦਾ ਮੈਨੂੰ ਫਲ ਕੀ ਹੈ? ਫਿਰ ਤੇਰੇ 'ਚ ਗੁਣ ਕੀ ਹੈ? ਤੇਰੇ ਕੋਲ ਮੈਂ ਆਵਾਂ ਤੇ ਕਰਮਾਂ ਦੀ ਮਾਰ ਹੀ ਮੈਨੂੰ ਭੋਗਣੀ ਪਏ ਤੇ ਤੇਰੇ ਵਿੱਚ ਕੀ ਗੁਣ ਹੈ? ਪਹਿਲੇ ਇਹ ਦੱਸ। ਅਸੀਂ ਤੇ ਇਸੇ ਗੁਣ ਦਾ ਸਦਕਾ ਤੇਰੇ ਕੋਲ ਆਏ ਹਾਂ ਵੀ ਤੇਰੇ ਕੋਲ ਆਉਂਦਿਆਂ ਕਰਮ ਮਿਟ ਜਾਂਦੇ ਨੇ, ਤੇਰੇ ਕੋਲ ਆਉਂਦਿਆਂ ਕਰਮ ਧੁਲ ਜਾਂਦੇ ਨੇ, ਤੇਰੇ ਕੋਲ ਆਉਂਦਿਆਂ ਜਨਮਾਂ ਜਨਮਾਂਤਰਾਂ ਦੀਆਂ ਰੇਖਾਂ ਪੁੱਠੀਆਂ ਸਿੱਧੀਆਂ ਹੋ ਜਾਂਦੀਆਂ, ਤੇ ਤੇਰੇ ਕੋਲ ਮੈਂ ਆਵਾਂ ਤੇ ਗੱਲ ਇਹ ਹੀ ਬਣੀ ਰਵੇ ਬਈ ਕਰਮਾਂ ਦੀ ਮਾਰ ਮੈਂ ਭੋਗਣੀ ਹੈ। ਤਾਂ ਸਿੱਧੀ ਗੱਲ ਭਗਤ ਸਦਨੇ ਨੇ ਕਹਿ ਦਿੱਤੀ ਹੈ, ਤਉ ਗੁਣ ਕਹਾ ਜਗਤ ਗੁਰਾ, ਹੇ ਜਗਤ ਦੇ ਗੁਰੂ ਪਰਿਪੂਰਨ ਪ੍ਰਮਾਤਮਾ, ਫਿਰ ਤੂੰ ਦੱਸ ਤੇਰੇ 'ਚ ਗੁਣ ਕੀ ਹੈ? ਕਿਉਂਕਿ ਅਸੀਂ ਤੇ ਇਸੇ ਗੁਣ ਦਾ ਸਦਕਾ ਤੇਰੇ ਕੋਲ ਆਉਂਦੇ ਹਾਂ ਵੀ ਜਨਮਾਂ ਜਨਮਾਂਤਰਾਂ ਦੇ ਕਰਮ ਮਿਟ ਜਾਣਗੇ। ਤੇ ਤੂੰ ਇਹ ਆਖੇਂ ਵੀ ਜਿਹੜਾ ਦੁੱਖ ਸੁੱਖ ਹੈ ਤੇ ਕਰਮਾਂ ਦਾ ਭੋਗ ਹੈ, ਭੋਗ, ਤੇ ਕਮ ਸੇ ਕਮ ਇਸ ਜਨਮ ਦੇ ਉੱਤੇ ਭੋਗ, ਅਗਲੇ ਜਨਮ ਦੇ ਵਿੱਚ ਗੱਲ ਬਣੇਗੀ। ਇਸ ਜਨਮ ਦੇ ਉੱਤੇ ਤੂੰ ਤਕਲੀਫ ਭੋਗ ਲੈ, ਅਗਲੇ ਜਨਮ ਦੇ ਵਿੱਚ ਗੱਲ ਬਣੇਗੀ। ਤਾਂ ਪਤਾ ਸਦਨੇ ਨੇ ਸਿੱਧਾ ਕਹਿ ਦਿੱਤਾ, ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੇ, ਸਿੰਘ ਸਰਨ ਕਤ ਜਾਈਏ ਜੋ ਜੰਪੁਕ ਗਰਾਸੇ। ਹੇ ਅਕਾਲ ਪੁਰਖ, ਫਿਰ ਇਹ ਦੱਸ ਤੇਰੇ 'ਚ ਗੁਣ ਕੀ ਹੋਇਆ? ਪਹਿਲੇ ਇਹ ਦੱਸ। ਆਈਏ ਤੇਰੇ ਕੋਲ ਤੇ ਕਰਮਾਂ ਦੀ ਮਾਰ ਭੋਗਣੀ ਪਈ, ਆਈਏ ਸ਼ੇਰ ਦੀ ਸ਼ਰਨ ਵਿੱਚ ਗਿੱਦੜ ਹੀ ਖਾ ਜਾ, ਲਈਏ ਰੱਬ ਦੀ ਸ਼ਰਨ ਤੇ ਕਰਮ ਹੀ ਸਾਨੂੰ ਮਾਰ ਜਾ, ਤੇ ਕਰਮ ਤੇ ਗਿੱਦੜ ਨੇ, ਤੇ ਤੇਰੀ ਸ਼ਰਨ ਵਿੱਚ ਬੈਠੀਏ ਤੇ ਕਰਮ ਸਾਨੂੰ ਮਾਰ ਜਾਣ, ਕਰਮ ਬੇਜ਼ਾਰ ਕਰ ਜਾਣ, ਕਰਮ ਸਾਨੂੰ ਦੁਖੀ ਕਰ ਜਾਣ, ਕਰਮ ਸਾਨੂੰ ਰੁਲਾ ਦੇਣ, ਤਾਂ ਤੇਰੇ ਕੋਲ ਆਉਣ ਦਾ ਫਲ ਕੀ ਹੋਇਆ? ਤੇਰੇ ਕੋਲ ਆਉਣ ਦਾ ਮਤਲਬ ਕੀ ਹੋਇਆ? ਦਰਅਸਲ ਬੜੀ ਗੂੜ੍ਹੀ ਗੱਲ ਕਹਿ ਗਏ ਸਦਨਾ। ਕਹਿੰਦੇ ਨੇ ਜਦ ਵੀ ਕੋਈ ਮਨੁੱਖ ਅਕਾਲ ਪੁਰਖ ਦੇ ਕੋਲ ਆਉਂਦਾ ਹੈ, ਉੱਥੋਂ ਕਰਮ ਭੱਜ ਜਾਂਦੇ ਨੇ, ਉੱਥੇ ਕਰਮ ਨਹੀਂ ਰਹਿੰਦੇ। ਉੱਥੇ ਕਰਮਾਂ ਨੇ ਕੀ ਰਹਿਣਾ? ਉੱਥੇ ਸਾਰੇ ਕਰਮ ਇੱਕ ਪਾਸੇ ਹੋ ਜਾਂਦੇ। ਹੁਣ ਤੇ ਸ਼ੇਰ ਦੀ ਸ਼ਰਨ ਦੇ ਚਲਾ ਗਿਆ, ਤੇ ਸ਼ੇਰ ਦੀ ਸ਼ਰਨ ਦੇ ਚਲਾ ਗਿਆ, ਹੁਣ ਗਿੱਦੜ ਨੇ ਕੀ ਕਹਿਣਾ? ਗਿੱਦੜ ਨੇੜੇ ਨਹੀਂ ਆ ਸਕਦਾ। ਜਿਸ ਵਕਤ ਮਨੁੱਖ ਦੀ ਸੁਰਤ ਨਾਮ ਦੇ ਜੁੜ ਜਾਂਦੀ ਹੈ, ਕਰਮ ਨੇੜੇ ਨਹੀਂ ਆਉਂਦੇ, ਗੱਲ ਖਤਮ। ਫਿਰ ਕਰਮਾਂ ਦੀ ਮਾਰ ਨਹੀਂ। ਔਰ ਫਿਰ ਉਸ ਨੂੰ ਇੰਜ ਪਤਾ ਚੱਲ ਜਾਂਦਾ ਹੈ, ਅਕਾਲ ਪੁਰਖ ਮੇਰੀ ਤੇ ਰੱਖਿਆ ਕਰ ਰਿਹਾ, ਮੈਂ ਤਾਂ ਉਹਦੇ ਕੋਲ ਚਲਾ ਗਿਆ। ਤੇ ਜੇ ਹੁਣ ਇਹ ਆਖੀ ਜਾਓ ਕੋਈ ਗੱਲ ਨਹੀਂ, ਨਾਮ ਜਪੇ ਜਾਓ, ਦੁੱਖ ਹੈ ਕੋਈ ਨਹੀਂ, ਕਰਮਾਂ ਦੇ ਭੋਗ ਨੇ, ਅਗਲੇ ਜਨਮ ਦੇ ਵਿੱਚ ਨਹੀਂ ਆਉਣਗੇ, ਤੇ ਨਾਮ ਦਾ ਜਿਹੜਾ ਫਲ ਹੈ ਮੁਕਤੀ ਅਗਲੇ ਜਨਮ ਦੇ ਵਿੱਚ ਮਿਲ ਜਾਏਗੀ। ਸਦਨਾ ਨਹੀਂ ਮੰਨਦੇ, ਕਹਿੰਦੇ ਨਹੀਂ, ਹੁਣ ਗੱਲ ਨਹੀਂ ਬਣੀ ਤਾਂ ਫਿਰ ਨਹੀਂ ਬਣਨੀ। ਤੇ ਬਾਬਾ ਫਰੀਦ ਕਹਿੰਦੇ ਜੇ ਅੱਜ ਨਹੀਂ ਬਣੀ ਤੇ ਕੱਲ ਵੀ ਨਹੀਂ ਬਣਨੀ, ਇਹ ਵੀ ਸੋਚ ਲੈ। ਜਿਸ ਤਰੀਕੇ ਨਾਲ ਤੂੰ ਅੱਜ ਜਪਿਆ ਤੇ ਅੱਜ ਗੱਲ ਨਹੀਂ ਬਣੀ ਤੇ ਕੱਲ ਵੀ ਨਹੀਂ ਬਣਨੀ, ਪਰਸੋਂ ਵੀ ਨਹੀਂ ਬਣਨੀ। ਤੇ ਜੇ ਅੱਜ ਗੱਲ ਨਹੀਂ ਬਣੀ ਤਾਂ ਤੇਰੇ ਜਪਣ ਦੇ ਢੰਗ ਦੇ ਵਿੱਚ ਫਰਕ ਹੈ, ਉਹ ਤੂੰ ਠੀਕ ਕਰ ਲੈ, ਗੱਲ ਬਣ ਜਾਏਗੀ। ਤੇ ਜਿਸ ਤਰੀਕੇ ਨਾਲ ਤੂੰ ਅੱਜ ਕੀਤਾ ਤੇ ਗੱਲ ਅੱਜ ਨਹੀਂ ਬਣੀ, ਕੱਲ ਵੀ ਨਹੀਂ ਬਣਨੀ, ਪਰਸੋਂ ਵੀ ਨਹੀਂ ਬਣਨੀ। ਤੂੰ ਢੰਗ ਠੀਕ ਕਰ ਲੈ, ਗੱਲ ਅੱਜ ਬਣ ਲੱਗ ਬਣ ਜਾਏਗੀ। ਆਜ ਮਿਲਾਵਾ ਸ਼ੇਖ ਫਰੀਦ ਤਾਕਮ ਕੂੰਜਣੀਆਂ ਮਨੋਂ ਮਚਿੰਦੜੀਆਂ, ਮਨ ਨੂੰ ਮਛਰਾਣ ਵਾਲੀਆਂ ਜਿਹੜੀਆਂ ਵਾਸ਼ਨਾਵਾਂ ਨੇ, ਇੱਛਾਵਾਂ ਨੇ, ਤੂੰ ਉਹਨਾਂ ਨੂੰ ਇੱਕ ਪਾਸੇ ਕਰ, ਅੱਜ ਹੀ ਮਿਲਾਪ ਹੋ ਜਾਏ, ਹੁਣੇ ਹੁਣੇ ਹੀ ਪਰਮਾਤਮਾ। ਪਤਾ ਕਿਉਂ ਇੱਛਾਵਾਂ ਨੂੰ ਇੱਕ ਪਾਸੇ ਕਰਨ ਨੂੰ ਫਰੀਦ ਕਿਉਂ ਕਹਿੰਦੇ ਨੇ? ਹੁਣ ਪਤਾ ਨਹੀਂ ਗੁਰੂ ਦੀ ਕੀ ਇੱਛਾ ਹੈ, ਪਰਮਾਤਮਾ ਦੀ ਕੀ ਇੱਛਾ ਹੈ, ਤੇ ਹੁਣ ਉਹਨੂੰ ਦਾ ਉਹਦਾ ਤੇ ਸਾਡਾ ਕੋਈ ਬੋਧ ਹੈ ਨਹੀਂ ਨਾ, ਉਹਦੀ ਇੱਛਾ ਕੀ ਹੈ। ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਹੁਣ ਕਿਸੇ ਕੋਲ ਪੁੱਛ ਕੇ ਤਾਂ ਉਹ ਕਰਦਾ ਨਹੀਂ। ਮੇਰੇ ਖਿਆਲ ਸੰਨ ਬਾਸਠ ਸੀ ਉਦੋਂ, ਸ਼ਾਇਦ ਇਸ ਪਾਸੇ ਵੀ ਕੋਈ ਰੋਲਾ ਪਿਆ ਹੋਵੇ। ਹਿੰਦੁਸਤਾਨ ਦੇ ਵਿੱਚ ਇੱਕ ਚਰਚਾ ਸੀ, ਕੋਈ ਇਟਲੀ ਦੇ ਜੋਤਸ਼ੀਆਂ ਨੇ ਤੇ ਹਿੰਦੁਸਤਾਨ ਦੇ ਜੋਤਸ਼ੀਆਂ ਨੇ ਕਹਿ ਦਿੱਤਾ ਬਈ ਜ਼ਮੀਨ ਪਲਟ ਜਾਣੀ। ਤੇ ਦਸੰਬਰ ਦੇ ਦਿਨ ਸਨ, ਮੈਨੂੰ ਚੰਗੀ ਤਰ੍ਹਾਂ ਯਾਦ ਸੀ, ਠੰਡ ਦੇ ਦਿਨ ਸੀ। ਤੇ ਘਰ ਘਰ ਅਖੰਡ ਪਾਠ ਹੋਣ ਲੱਗ ਪਏ, ਕਿਧਰੇ ਗੀਤਾ ਦਾ ਜਾਪ ਹੋਣ ਲੱਗ ਪਿਆ, ਕਿਧਰੇ ਹਵਨ ਹੋਣ ਲੱਗ ਪਏ, ਕਿਧਰੇ ਤਰ੍ਹਾਂ ਤਰ੍ਹਾਂ ਦੀਆਂ ਹੋਰ ਗੱਲਾਂ। ਤੇ ਉਦੋਂ ਮੈਨੂੰ ਬੜੇ ਮਜ਼ਾਕ ਫੁਰੇ, ਮੈਂ ਲਿਖੇ ਵੀ ਬੜੇ।
ਔਰ ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਮੈਂ ਮਜ਼ਾਕ ਕੀਤਾ ਤੇ ਉਹ ਮੇਰੇ ਨਾਲ ਔਖੇ ਵੀ ਹੋਣ ਵੀ ਇਹ ਗਿਆਨੀ ਹੈ ਤੇ ਨਾਸਤਿਕ ਹੈ, ਪੱਕਾ ਨਾਸਤਿਕ ਹੈ। ਮੈਂ ਆਖਾਂ ਜ਼ਮੀਨ ਰੱਬ ਨੇ ਉਲਟਾਣੀ ਹੈ ਤੇ ਤੁਸੀਂ ਉਲਟਣ ਨਹੀਂ ਦੇਣੀ, ਤੇ ਇਹਦਾ ਮਤਲਬ ਰੱਬ ਤੇ ਕੁਝ ਵੀ ਨਹੀਂ, ਤੁਸੀਂ ਬਹੁਤ ਡਾਢੇ, ਤੁਸੀਂ ਬੜੇ ਤਕੜੇ, ਤੁਸੀਂ ਜ਼ੋਰਾਵਰ ਹੋ, ਤੇ ਰੱਬ ਜੋ ਕੁਝ ਕਰਨਾ ਚਾਹੇ ਤੁਸੀਂ ਰੋਕ ਵੀ ਸਕਦੇ ਹੋ, ਫਿਰ ਰੱਬ ਤੇ ਕੁਝ ਵੀ ਨਹੀਂ ਹੈ, ਉਹਦੀ ਪੂਜਾ ਕਰਨ ਦੀ ਕੀ ਲੋੜ ਹੈ, ਉਹਦੀ ਪ੍ਰਸਤਿਸ਼ ਕਰਨ ਦੀ ਕੀ ਲੋੜ ਹੈ। ਤੇ ਪਤਾ ਆਖਣ ਤੂੰ ਗਿਆਨੀ ਜ਼ਰੂਰ ਹੈ, ਤੈਨੂੰ ਗੱਲ ਦੀ ਸਮਝ ਨਹੀਂ, ਅੱਖਰਾਂ ਦਾ ਤੈਨੂੰ ਬੋਧ ਹੈ। ਅਸੀਂ ਹਵਨ ਕਰ ਰਹੇ ਹਾਂ, ਯੱਗ ਕਰ ਰਹੇ ਹਾਂ, ਔਰ ਧਰਤੀ ਨਾ ਉਲਟੇ, ਇਹ ਸਾਡੇ ਯਤਨ ਨੇ, ਇਹ ਸਾਡੇ ਉਪਰਾਲੇ ਨੇ। ਆਖਰ ਉਹ ਦਿਨ ਵੀ ਆਇਆ ਜਿਹੜਾ ਦਿਨ ਕਹਿੰਦੇ ਸਨ ਵੀ ਅੱਜ ਅੱਠ ਗ੍ਰਹਿ ਇਕੱਠੇ ਹੋਣਗੇ ਤੇ ਜ਼ਮੀਨ ਪਲਟ ਜਾਏਗੀ। ਤੋ ਗੁਰਦੁਆਰੇ ਦੀ ਮੈਂ ਤੀਸਰੀ ਮੰਜ਼ਿਲ ਤੇ ਖੜਾ ਸੀ ਤੇ ਠੰਡ ਦੇ ਦਿਨ ਸਨ, ਧੁੱਪ ਸੇਕ ਰਿਹਾ ਸੀ ਮੈਂ ਉੱਪਰ। ਥੱਲੋਂ ਇੱਕ ਮਿੱਤਰ ਲੰਘਿਆ ਤੇ ਕਹਿਣ ਲੱਗਾ, Maskeen Ji ਉੱਪਰ ਖੜੇ ਹੋ, ਕੀ ਕਰ ਰਹੇ ਹੋ? ਮੈਂ ਕਿਹਾ ਉੱਪਰੋਂ ਹੀ ਦੇਖਾਂਗੇ ਜ਼ਮੀਨ ਕਿਵੇਂ ਪਲਟਦੀ ਹੈ, ਮੈਂ ਉੱਪਰੋਂ ਹੀ ਦੇਖਾਂਗੇ, ਜਰਾ ਚੰਗੀ ਦਿਸੇਗੀ, ਉਂਝ ਦਿਸੇਗੀ ਨਹੀਂ। ਯਕੀਨ ਜਾਣੋ ਦਿਨ ਲੰਘ ਗਿਆ ਤੇ ਜਿਹੜੇ ਚੰਗੇ ਚੰਗੇ ਉੱਘੇ ਪੰਡਤ ਪੁਰੋਹਿਤ ਜਿਨ੍ਹਾਂ ਨੇ ਬੜਾ ਰੌਲਾ ਪਾਇਆ, ਉਹਨਾਂ ਤੋਂ ਜਦ ਪੁੱਛਿਆ ਇਹ ਕੀ, ਕਹਿੰਦਾ ਹੁਣ ਥੋੜ੍ਹੀ ਪਲਟ ਸਕਦੀ ਸੀ, ਅਸੀਂ ਇੰਨੇ ਹਜ਼ਾਰ ਹਵਨ ਯੱਗ ਕਰ ਛੱਡੇ ਨੇ, ਹੁਣ ਥੋੜ੍ਹੀ ਪਲਟਣੀ ਸੀ ਆ ਸੀ। ਔਰ ਕਹਿੰਦੇ ਨੇ ਅਸੀਂ ਤੇ ਹੁਣ ਬਿਲਕੁਲ ਠੀਕ ਕਰ ਦਿੱਤਾ। ਤੇ ਮੈਂ ਉਹਨਾਂ ਨੂੰ ਗੁਰੂ ਨਾਨਕ ਦੀ ਪੰਕਤੀ ਸੁਣਾਈ, ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਉਹਨੇ ਜੋ ਕੁਝ ਕਰਨਾ ਹੁੰਦਾ ਮੀਟਿੰਗ ਨਹੀਂ ਬੁਲਾਉਂਦਾ ਵੀ ਤੁਸੀਂ ਆਓ ਆਓ ਮਤਾ ਪਕਾਵਾਂਗੇ, ਵਿਚਾਰਾਂ ਕਰਾਂਗੇ। ਸਮਾਂ ਜਦ ਕੋਈ ਫਲੋਰ ਮਿੱਲਾਂ ਨਹੀਂ ਆਉਂਦੀਆਂ ਸਨ, ਕਿਸੇ ਕਿਸੇ ਘਰ ਦੇ ਵਿੱਚ ਚੱਕੀ ਆਉਂਦੀ ਸੀ, ਲੋਕੀ ਹੱਥ ਨਾਲ ਦਾਣੇ ਪੀਂਦੇ ਸਨ। ਤੋ ਕਬੀਰ ਦੇ ਘਰ ਇੱਕ ਚੱਕੀ ਸੀ ਤੇ ਪੜੋਸ ਦੇ ਚੋਂ ਇੱਕ ਬਿਰਧ ਮਾਤਾ ਆ ਗਈ ਦਾਣੇ ਪੀਣ ਵਾਸਤੇ। ਉਹ ਦਾਣੇ ਸਨ ਬਾਜਰੇ ਦੇ, ਤੇ ਜਿਉਂ-ਜਿਉਂ ਪੀ ਰਹੀ ਹੈ ਥੋੜਾ ਥੋੜਾ ਆਟਾ ਵਿੱਚੇ ਚੱਬ ਵੀ ਲੈਂਦੀ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਬਾਜਰੇ ਦਾ ਆਟਾ ਉਂਝ ਚੱਬ ਵੀ ਲੈਂਦੇ ਨੇ ਕਈ। ਬਾਜਰਾ ਗਰਮ ਹੁੰਦਾ ਬਹੁਤ, ਤੇ ਸਰਦੀਆਂ ਦੇ ਦਿਨਾਂ ਵਿੱਚ ਅਕਸਰ ਲੋਕ ਉਸ ਨੂੰ ਉਂਝ ਵੀ ਚੱਬ ਲੈਂਦੇ। ਉਹ ਕੁਝ ਨੁਕਸਾਨ ਨਹੀਂ ਕਰਦਾ, ਫਾਇਦਾ ਹੀ ਕਰਦਾ, ਗਰਮ ਬਹੁਤ ਹੁੰਦਾ। ਤੋ ਮਾਈ ਦਾਣੇ ਪਈ ਪੀਸੇ, ਬਾਜਰਾ ਪੀਸ ਰਹੀ ਸੀ ਤੇ ਪੀਂਦਿਆਂ ਪੀਂਦਿਆਂ ਜੋ ਆਟਾ ਨਿਕਲ ਰਿਹਾ ਸੀ ਕਦੀ ਕਦੀ ਚੱਬ ਲੈਂਦੀ ਸੀ।
ਥੋੜਾ ਬਹੁਤ ਚੱਬ ਲੈਂਦੀ ਸੀ। ਕਬੀਰ ਦੇਖ ਰਹੇ ਨੇ, ਸੋਚਦੇ ਨੇ ਬੜੀ ਬੇਸਬਰੀ ਹੈ, ਬਹੁਤ ਬੇਸਬਰੀ, ਸਾਰਾ ਆਟਾ ਪੀਹ ਲਵੇ, ਫਿਰ ਘਰ ਜਾ ਕੇ ਪਕਾ ਕੇ ਖਾਵੇ, ਪਰ ਵਿੱਚੇ ਹੀ ਫੱਕੇ ਮਾਰੀ ਜਾਂਦੀ ਹੈ। ਜਦੋਂ ਇਸ ਦਾ ਦਿਲ ਕਰਦਾ ਫੱਕੇ ਮਾਰ ਜਾਂਦੀ। ਜਦ ਸਾਰੇ ਦਾਣੇ ਇਸਨੇ ਪੀਹ ਲਏ ਤਾਂ ਫਿਰ ਚੱਕੀ ਦੇ ਚੋਂ ਆਟਾ ਕੱਢ ਕੇ, ਭਗਤ ਜੀ ਲਿਖਦੇ ਨੇ, ਉਹਨੇ ਆਪਣੇ ਭਾਂਡੇ ਦੇ ਚ ਪਾਇਆ ਤੇ ਸਿਰ ਤੇ ਰੱਖ ਕੇ ਚੱਲ ਪਈ ਆਪਣੇ ਘਰ ਨੂੰ। ਜਿਉਂ ਆਪਣੇ ਘਰ ਨੂੰ ਜਾ ਰਹੀ ਹੈ ਤੇ ਰਸਤੇ 'ਚ ਪੈਂਦੀ ਸੀ ਇੱਕ ਨਾਲੀ, ਜਿਹਦੇ ਉੱਤੋਂ ਛਾਲ ਮਾਰ ਕੇ ਨੇ ਲੰਘਣਾ ਸੀ। ਤੇ ਜਿਉਂ ਛਾਲ ਮਾਰ ਕੇ ਲੰਘਣ ਲੱਗੀ ਨਾ, ਤਾਂ ਸਿਰ ਦਾ ਭਾਂਡਾ ਹੈ ਨਾਲੀ ਦੇ ਵਿੱਚ, ਸਾਰਾ ਹੀ ਆਟਾ ਚਿੱਕੜ ਦੇ ਵਿੱਚ। ਹੁਣ ਕਬੀਰ ਜੈਸਾ ਦਾਰਸ਼ਨਿਕ ਸੰਤ ਤੇ ਮਹਾਕਵੀ ਖੜਾ ਹੋਵੇ ਤੇ ਉਹ ਰਹਿ ਥੋੜੀ ਸਕਦਾ। ਉਹਦੇ ਗਹਿਰੇ ਤਲ ਦੇ ਚੋਂ ਕਵਿਤਾ ਦਾ ਜਨਮ ਹੋਇਆ, ਗੀਤ ਦਾ ਜਨਮ ਹੋਇਆ, ਅਮਰ ਕਲਾਮ ਦਾ ਜਨਮ ਹੋਇਆ, ਅੰਮ੍ਰਿਤਮਈ ਬਚਨ ਉਸ ਦੀ ਆਤਮਾ ਚੋਂ ਨਿਕਲੇ ਨੇ। ਕਬੀਰ ਕੀਚੜ ਆਟਾ ਗਿਰ ਪਰਿਓ, ਕਛੂ ਨਾ ਆਇਓ ਹਾਥ, ਪੀਸਤ ਪੀਸਤ ਚਾਬਿਆ, ਸੋਈ ਨਿਭਿਆ ਸਾਥ। ਉਸ ਨਿੱਕੀ ਜਿਹੀਆਂ ਘਟਨਾ ਤੋਂ ਕਬੀਰ ਬਹੁਤ ਵੱਡਾ ਖਿਆਲ ਦੇ ਗਿਆ ਬਈ ਮਿਹਨਤ ਤੇ ਇਸਨੇ ਬੜੀ ਕੀਤੀ, ਵਿਚਾਰੀ ਚੱਕੀ ਪੀਂਹਦੀ ਰਹੀ ਹੱਥ ਨਾਲ। ਉਹਨਾਂ ਦਿਨਾਂ 'ਚ ਇਹੀ ਕੁਝ ਸੀ। ਤੇ ਹੁਣ ਮਿਹਨਤ ਵੀ ਬੜੀ ਲੱਗਦੀ, ਆਖਰ ਉਹ ਚੱਕੀ ਘੁਮਾਣੀ ਪੈਂਦੀ ਤੇ ਸਰੀਰ ਦਾ ਜ਼ੋਰ ਤੇ ਲੱਗਦਾ ਉਹਦੇ 'ਚ। ਤੇ ਹੁਣ ਕਿਲੋ ਦੋ ਕਿਲੋ ਦੇ ਕਰੀਬ ਇਸਨੇ ਬਾਜਰਾ ਜੋ ਹੈ ਦਾਣੇ ਪੀਸੇ ਨੇ, ਮਿਹਨਤ ਕੀਤੀ ਹੈ, ਸਰੀਰ ਦੇ ਚੋਂ ਕਾਫੀ ਪਸੀਨਾ ਨਿਕਲਿਆ, ਵਿਚਾਰੀ ਥੱਕ ਗਈ ਹੈ, ਪਰ ਆਟਾ ਸਾਰਾ ਚਿੱਕੜ ਦੇ 'ਚ। ਉਹ ਪੰਜ ਸੱਤ ਬੁਰਕੀਆਂ ਜਿਹੜੀਆਂ ਉਸਨੇ ਖਾ ਲਈਆਂ, ਉਹ ਪੰਜ ਸੱਤ ਫੱਕੇ ਜਿਹੜੇ ਉਸਨੇ ਮਾਰ ਲਏ, ਉਹ ਤੇ ਉਸਦੇ, ਬਾਕੀ ਤੇ ਸਾਰਾ ਚਿੱਕੜ ਦੇ 'ਚ। ਤੋ ਇੱਥੇ ਦਰਅਸਲ ਦੋ ਪੁੜ ਚੱਕੀ ਦੇ ਕਿਹੜੇ ਨੇ, ਦਿਨ ਹੈ ਰਾਤ ਹੈ, ਇਹਨੂੰ ਕਬੀਰ ਚੱਕੀ ਪਏ ਕਹਿੰਦੇ ਨੇ। ਔਰ ਇਹਦੇ 'ਚ ਅਸੀਂ ਕਿਹੜੇ ਦਾਣੇ ਪੀਂਦੇ ਹਾਂ? ਕਰਮਾਂ ਦੇ। ਕੁਛ ਨਾ ਕੁਛ ਕਰਮ ਚੱਲਦੇ ਰਹਿੰਦੇ, ਸਾਡੇ ਚੱਲਦੇ ਹੀ ਰਹਿੰਦੇ। ਔਰ ਕਰਮਾਂ ਦਾ ਸਵਾਸਾਂ ਨਾਲ ਚੂੰਕਿ ਬਹੁਤ ਗਹਿਰਾ ਸੰਬੰਧ ਹੈ, ਸਵਾਸ ਤੋਂ ਬਿਨਾਂ ਕਰਮ ਹੋ ਨਹੀਂ ਸਕਦੇ। ਕਬੀਰ ਕਹਿੰਦੇ ਨੇ ਇਸ ਦਿਨ ਰਾਤ ਦੀ ਚੱਕੀ ਦੇ ਵਿੱਚ ਜਿਹੜੇ ਕੁਝ ਸਵਾਸ ਪ੍ਰਮਾਤਮਾ ਦੇ ਲੇਖੇ ਲਾ ਲਏ, ਵਾਹਿਗੁਰੂ ਵਾਹਿਗੁਰੂ ਆਖ ਛੱਡਿਆ, ਸਤਸੰਗ ਦੇ ਵਿੱਚ ਬੈਠ ਗਏ, ਕਥਾ ਕੀਰਤਨ ਸੁਣ ਲਏ, ਉਹ ਤੇ ਸਵਾਸ ਚੱਬ ਲਏ, ਉਹ ਆਟਾ ਤੇ ਚੱਬ ਲਿਆ, ਉਹ ਕਰਮ ਤੇ ਨਾਲ, ਬਾਕੀ ਸਾਰੇ ਚਿੱਕੜ ਦੇ ਖੂਹ ਖੱਤੇ, ਕਿਸੇ ਕੰਮ ਦੇ।